ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਲਯੁਗੀ ਜੀਵਾਂ ਦਾ ਉਧਾਰ ਕਰਨ ਵਾਸਤੇ ਸਤਿਗੁਰਾਂ ਨੇ ਨਨਕਾਣੇ ਦੇ ਅੰਦਰ ਅਵਤਾਰ ਧਾਰਨ ਕੀਤਾ। ਮਹਾਰਾਜ ਜੀ ਸੰਗਤਾਂ ਨੂੰ ਧਰਮ ਦੀ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣ ਦਾ ਉਪਦੇਸ਼ ਕਰਦੇ ਨੇ। ਇੱਕ ਵਾਰੀ ਚੇਤ ਵਿਸਾਖ ਦੇ ਦਿਨ ਸੀ, ਜੈ ਰਾਮ ਜਿਹਦਾ ਨਾਮ ਹੈ, ਜਾਤ ਦਾ ਪਲਤਾ, ਸੁਲਤਾਨਪੁਰ ਦੇ ਰਹਿਣ ਵਾਲਾ। ਉਹ ਪੈਲੀਆਂ ਦੇ ਕੱਛ ਕਰਨ ਵਾਸਤੇ, ਕਣ ਲੈਣ ਵਾਸਤੇ ਤਲਵੰਡੀ ਆਇਆ ਸੀ। ਸੋ ਕੰਮ ਕਾਰ ਕਰਦੇ ਰਹੇ। ਇੱਕ ਦਿਨ ਰਾਏ ਬੁਲਾਰ ਦੇ ਪਾਸ ਬੈਠੇ, ਸਗਾਈ ਦੀ ਬਾਤ ਚੱਲ ਪਈ। ਜੈ ਰਾਮ ਨੇ ਰਾਏ ਬੁਲਾਰ ਨੂੰ ਆਖਿਆ, ਰਾਏ ਜੀ, ਇੱਥੇ ਖੱਤਰੀਆਂ ਦੇ ਘਰ ਬਹੁਤ ਨੇ ਤੇ ਮੇਰਾ ਕਿਤੇ ਰਿਸ਼ਤਾ ਹੀ ਕਰਾ ਦਿਓ। ਰਾਏ ਨੇ ਆਖਿਆ, ਜੈ ਰਾਮ, ਬੇਦੀਆਂ ਦੇ ਘਰ ਤੁਹਾਡੀਆਂ ਤੇ ਉਹਨਾਂ ਦੀਆਂ ਕਹਾਣੀਆਂ ਹੁੰਦੀਆਂ ਨੇ, ਬੇਦੀਆਂ ਦੇ ਘਰ ਤਾਂ ਬਹੁਤ ਨੇ, ਪਰ ਮੈਨੂੰ ਪਤਾ ਨਹੀਂ ਤੁਹਾਡੇ ਤੇ ਉਹਨਾਂ ਦੇ ਰਿਸ਼ਤੇ ਹੁੰਦੇ ਨੇ ਕਿ ਨਹੀਂ। ਜੇ ਹੁੰਦੇ ਨੇ ਤੇ ਮੈਂ ਆਖਾਂਗਾ, ਜੇਕਰ ਨਹੀਂ ਹੁੰਦੇ ਫਿਰ ਮੈਂ ਕਿਵੇਂ ਆਖਾਂ? ਭਾਈਏ ਜੈ ਰਾਮ ਦੇ ਨਾਲ ਇੱਕ ਬ੍ਰਾਹਮਣ ਰਸੋਈਆ ਆਇਆ ਹੋਇਆ ਸੀ, ਬਹੁਤ ਭਲਾ ਬ੍ਰਾਹਮਣ ਸੀ। ਨਾਲੇ ਜੈ ਰਾਮ ਨੇ ਬਾਤ ਕੀਤੀ, ਹੇ ਗੁਸਾਈ ਜੀ, ਸਾਡੀਆਂ ਤੇ ਬੇਦੀਆਂ ਦੀਆਂ ਕਹਾਣੀਆਂ ਹੁੰਦੀਆਂ ਨੇ। ਰਾਏ ਬੁਲਾਰ ਨੂੰ ਸਿੱਧੇ ਆਖਿਆ, ਬੇਦੀਆਂ ਜੈ ਰਾਮ ਹੋਰਾਂ ਦੀਆਂ ਕਹਾਣੀਆਂ ਖਰੀਆਂ ਹੁੰਦੀਆਂ ਨੇ। ਰਾਏ ਬੁਲਾਰ ਨੇ ਕਾਲੂ ਨੂੰ ਸੱਦ ਕੇ ਪੁੱਛਿਆ, ਮਹਿਤਾ ਜੀ, ਜੈ ਰਾਮ ਜੋ ਪਲਤਾ ਖੱਤਰੀ ਹੈ, ਇਹਨਾਂ ਦੀਆਂ ਅਰ ਬੇਦੀਆਂ ਦੀਆਂ ਕਹਾਣੀਆਂ ਹੁੰਦੀਆਂ ਨੇ ਕਿ ਨਹੀਂ? ਜੇ ਹੁੰਦੀਆਂ ਨੇ ਤਾਂ ਆਪਾਂ ਜੈ ਰਾਮ ਨਾਲ ਕਹਾਣੀ ਕਰ ਦਈਏ। ਕਾਲੂ ਨੇ ਆਖਿਆ, ਰਾਏ ਜੀ, ਧੀਆਂ ਵਾਲੇ ਆਪ ਨਹੀਂ ਆਖਦੇ, ਆਪੇ ਧੀਆਂ ਵਾਲੇ ਉਹ ਆਖਦੇ ਜਿਨ੍ਹਾਂ ਦੇ ਜੀਅ ਵਿੱਚ ਕੁਝ ਪਾਪ ਹੁੰਦਾ। ਮੈਂ ਆਪਦਾ ਖਿਦਮਤਗਾਰ ਹਾਂ, ਆਪਦੀ ਮਰਜ਼ੀ ਦੇ ਅਧੀਨ ਆ, ਮੈਂ ਜਿਹੋ ਜਿਹੀ ਮੇਰੀ ਸ਼ਕਤ ਹੋਵੇਗੀ ਤੇਹੋ ਜਿਹੀ ਲੈ ਖੜ੍ਹਾ ਹੋਵਾਂਗਾ। ਰਾਏ ਬੁਲਾਰ ਆਖਿਆ, ਕਾਲੂ, ਇਹ ਸਾਡੀ ਬੇਟੀ ਹੈ, ਤੂੰ ਤਕੱਲਫ ਕੋਈ ਨਾ ਕਰ। ਫਿਰ ਜੈ ਰਾਮ ਰਾਏ ਬੁਲਾਰ ਨੂੰ ਆਖਿਆ, ਜੋ ਜੀ ਕਹਾਣੀ ਦੀ ਕਿਆ ਖਬਰ ਹੈ? ਰਾਏ ਬੁਲਾਰ ਆਖਿਆ, ਸੁਣੋ ਜੈ ਰਾਮ ਪਲਤਾ, ਪਰਾਈਆਂ ਬੇਟੀਆਂ ਦਾ ਮੰਗਣਾ ਕੋਈ ਹੁਕਮ ਹਕੂਮਤ ਜਾਬਤਾ ਨਹੀਂ, ਕਿਉਂ ਇਹ ਅਧੀਨਗੀ ਦੀ ਬਾਤ ਹੈ। ਸੁਣ ਜੈ ਰਾਮ, ਤੁਸੀਂ ਮਹਿਤੇ ਕਾਲੂ ਨੂੰ ਸੱਦ ਕੇ ਅਧੀਨਗੀ ਨਾਲ ਆਖੋ, ਮੈਂ ਵੀ ਉਸ ਵਕਤ ਜੋ ਕੁਝ ਆਖਣਾ ਹੋਵੇਗਾ ਆਖਾਂਗਾ। ਜੈ ਰਾਮ ਆਖਿਆ, ਰਾਏ ਜੀ, ਮੈਂ ਕਿਵੇਂ ਆਖਾਂ? ਤੁਸੀਂ ਰਾਜੇ ਲੋਕ ਹੋ, ਸਮਝ ਕੇ ਵੇਖੋ। ਰਾਏ ਬੁਲਾਰ ਆਖਿਆ, ਭਾਈਆ ਜੈ ਰਾਮ, ਤੁਸੀਂ ਕਿਉਂ ਆਖਣਾ? ਤੁਹਾਡੇ ਨਾਲ ਜਿਹੜਾ ਬ੍ਰਾਹਮਣ ਨਿੱਧਾ ਹੈ, ਇਹਦੇ ਪਾਸੋਂ ਕਹਾਵੋ। ਜੈ ਰਾਮ ਆਖਿਆ, ਭਲਾ ਰਾਏ ਜੀ। ਫਿਰ ਜੈ ਰਾਮ ਨੇ ਆਪਣੇ ਨਿੱਧੇ ਬ੍ਰਾਹਮਣ ਨੂੰ ਬੁਲਾਇਆ। ਰਾਏ ਜੀ ਦੇ ਪਾਸ ਨਿੱਧੇ ਆ ਕੇ ਆਖਿਆ, ਚੌਧਰੀ ਜੀ, ਅਸੀਂ ਤੁਸੀਂ ਮਿਲ ਕੇ ਕਾਲੂ ਨੂੰ ਆਖੀਏ। ਤਾਂ ਸ਼ਨਿੱਚਰਵਾਰ ਡੂਢ ਪਹਿਰ ਦਿਨ ਰਹਿੰਦੇ ਨਿੱਧੇ ਬ੍ਰਾਹਮਣ ਨੇ ਕਾਲੂ ਨੂੰ ਆਖਿਆ, ਦੇਖ ਮਹਿਤਾ ਕਾਲੂ, ਤੂੰ ਵੀ ਖੱਤਰੀ ਐ, ਜੈ ਰਾਮ ਵੀ ਖੱਤਰੀ ਐ, ਇਹ ਭਲਾ ਸੰਜੋਗ ਹੈ, ਤੁਸੀਂ ਜੈ ਰਾਮ ਨਾਲ ਕਹਾਣੀ ਕਰੋ। ਕਾਲੂ ਆਖਿਆ, ਓ ਮਿਸਰ ਨਿੱਧਾ, ਤੂੰ ਇਹ ਆਪੇ ਆਖਦਾ ਕਿ ਜੈ ਰਾਮ ਕਹਿੰਦਾ? ਤਾਂ ਰਾਏ ਬੁਲਾਰ ਆਖਿਆ, ਮਹਿਤਾ ਕਾਲੂ, ਜੈ ਰਾਮ ਕਿਵੇਂ ਆਖੇਗਾ? ਬ੍ਰਾਹਮਣ ਜੋ ਆਖਦਾ ਸੋ ਉਹੀ ਪਿਆ ਆਖਦਾ। ਤਾਂ ਕਾਲੂ ਆਖਿਆ, ਭਲਾ ਰਾਏ ਜੀ, ਤੁਹਾਡਾ ਆਖਿਆ ਸਿਰ ਮੱਥੇ। ਜੈ ਰਾਮ ਦੀ ਤੇ ਨਾਨਕੀ ਦੀ ਕਹਾਣੀ ਹੋਈ, ਰਿਸ਼ਤਾ ਹੋਇਆ। ਆਉਂਦੇ ਵਿਸਾਖ ਦੇ ਮਹੀਨੇ ਕਾਜ ਹੋਇਆ। ਬੜੀ ਪ੍ਰਸੰਨਤਾ ਨਾਲ ਦੋਨੋਂ ਪਾਸਿਓਂ ਰਹਿ ਆਈ। ਜੈ ਰਾਮ ਡੋਲੀ ਲੈ ਕੇ ਘਰ ਨੂੰ ਗਿਆ। ਕਾਲੂ ਨੇ ਬਾਬੇ ਨਾਨਕ ਜੀ ਨੂੰ ਆਖਿਆ, ਬੇਟਾ, ਸੁਲਤਾਨਪੁਰ ਜਾ ਕੇ ਬੇਬੇ ਨਾਨਕੀ ਨੂੰ ਲੈ ਆਓ। ਗੁਰੂ ਨਾਨਕ ਜੀ ਜਾਵੇ ਨਾ। ਫੇਰ ਕਾਲੂ ਆਖਿਆ, ਬੱਚਾ ਨਾਨਕ, ਤੂੰ ਆਪਣੀ ਭੈਣ ਨਾਨਕੀ ਨੂੰ ਲੈ ਕੇ ਆਓ। ਮਾਤਾ ਤ੍ਰਿਪਤਾ ਜੀ ਵੀ ਬਹੁਤ ਹਿੱਤ ਕਰਕੇ ਆਖਿਆ, ਬੇਟਾ, ਤੁਹਾਨੂੰ ਸੁਲਤਾਨਪੁਰ ਜ਼ਰੂਰ ਜਾਣਾ ਚਾਹੀਦਾ, ਲੋਕਾਂ ਦੀ ਮਰਿਆਦਾ ਵੀ ਕਰਨੀ ਚਾਹੀਦੀ। ਗੁਰੂ ਨਾਨਕ ਜੀ ਨੂੰ ਪਿਤਾ ਕਾਲੂ ਨੇ ਆਖਿਆ ਵੀ ਅਸੀਂ ਤੁਹਾਨੂੰ ਉੱਥੇ ਹੀ ਸੌਂਪ ਦਿਆਂਗੇ। ਜੋ ਕੁਝ ਰਾਹ ਰਸਮ ਸੀ, ਸਭ ਕੁਝ ਗੁਰੂ ਨਾਨਕ ਜੀ ਲਿਆ। ਭਾਈ ਬਾਲੇ ਨਾਲ ਬਹੁਤ ਪਿਆਰ ਸੀ, ਬਾਲਾ ਸੰਧੂ ਵੀ ਨਾਲ ਲਿਆ। ਲੈ ਕਰ ਚੱਲਦੇ ਚੱਲਦੇ ਗੁਰੂ ਨਾਨਕ ਜੀ ਸੁਲਤਾਨਪੁਰ ਜਾ ਵੜੇ। ਭੈਣ ਨਾਨਕੀ ਜੀ ਨੂੰ ਮਿਲੇ, ਜੈ ਰਾਮ ਨੂੰ ਮਿਲੇ। ਦੇਖ ਕਰ ਜੈ ਰਾਮ ਬਹੁਤ ਪ੍ਰਸੰਨ ਹੋਇਆ ਅਤੇ ਬੜਾ ਆਦਰ ਕੀਤਾ। ਜਦੋਂ ਅਗਲਾ ਦਿਨ ਹੋਇਆ, ਗੁਰੂ ਨਾਨਕ ਜੀ ਜੈ ਰਾਮ ਪਾਸੋਂ ਵਿਦਿਆ ਮੰਗੀ, ਬੇਬੇ ਨਾਨਕੀ ਜੀ ਦੇ ਲੈ ਆਉਣ ਦੀ ਆਗਿਆ ਮੰਗੀ।
ਜੈ ਰਾਮ ਆਖਿਆ ਵੀ ਨਾਨਕ ਜੀ, ਤੂੰ ਇੱਥੇ ਹੀ ਰਹੋ, ਤੇਰੀ ਭੈਣ ਵੀ ਇੱਥੇ ਹੀ ਰਵੇ, ਮੈਂ ਤੁਹਾਨੂੰ ਦੋਵਾਂ ਨੂੰ ਨਹੀਂ ਭੇਜਦਾ। ਅੱਗੋਂ ਨਾਨਕ ਜੀ ਆਖਿਆ, ਸੁਣੋ ਭਾਈਆ ਜੀ, ਇਸ ਵਾਰੀ ਤੁਸੀਂ ਮੈਨੂੰ ਭੇਜ ਦਿਓ, ਜੋ ਪਿਤਾ ਵੀ ਰਾਜੀ ਨਾ ਰਹਿਸੀ, ਅੰਮਾ ਬੀਬੀ ਵੀ ਰਾਜੀ ਰਹਿਸੀ। ਬੇਬੇ ਨਾਨਕੀ ਨੂੰ ਆਖਿਆ, ਤੇਰਾ ਭਾਈ ਨਾਨਕ ਬਹੁਤ ਉਦਾਸ ਹੋ ਕੇ ਵਿਦਿਆ ਚਾਹੁੰਦਾ ਹੈ। ਨਾਨਕੀ ਜੀ ਆਖਿਆ, ਜਿਵੇਂ ਤੁਹਾਡੀ ਮਰਜ਼ੀ ਉਵੇਂ ਕਰੋ, ਅਬ ਕੀ ਵਾਰ ਮੇਰੇ ਕੋ ਆਗਿਆ ਦਿਓ, ਜੋ ਮਹਿਤਾ ਕਾਲੂ, ਅੰਮਾ ਬੀਬੀ ਵੀ ਅਤੇ ਨਾਨਕ ਵੀ ਨਾਰਾਜ਼ ਨਾ ਹੋਵੇਗਾ, ਆਖੇਗਾ ਮੈਂ ਖਾਲੀ ਮੁੜ ਆਇਆ ਅਤੇ ਤੁਸਾਂ ਮੈਨੂੰ ਭੇਜਣਾ। ਇਸ ਭਰਾਤਾ ਨਾਨਕ ਜੀ ਪਾਸੋਂ ਮੈਂ ਬਹੁਤ ਡਰਦੀ ਹਾਂ। ਜਦੋਂ ਮੈਨੂੰ ਸੁਪਨਾ ਆਉਂਦਾ ਔਰ ਜੋ ਕੁਝ ਇਹਦੇ ਮੂੰਹੋਂ ਨਿਕਲਦਾ ਉਹੀ ਕੁਝ ਹੋ ਜਾਂਦਾ, ਇਸ ਵਾਸਤੇ ਮੈਂ ਆਪ ਅੱਗੇ ਬੇਨਤੀ ਕਰਦੀ ਹਾਂ। ਤਾਂ ਜੈ ਰਾਮ ਆਖਿਆ, ਹੁਣ ਤੂੰ ਜਾ, ਫਿਰ ਕਦੋਂ ਆਏਂਗੀ? ਨਾਨਕੀ ਆਂਹਦੀ, ਜਦੋਂ ਆਪ ਅਮਲ ਕਰਨ ਵਾਸਤੇ ਆਓਗੇ ਉਦੋਂ ਮੇਰੇ ਤਾਈਂ ਸੁਲਤਾਨਪੁਰੋਂ ਲੈਂਦੇ ਆਉਣਾ, ਮੈਂ ਆਪੇ ਨਹੀਂ ਆਉਣਾ। ਗੁਰੂ ਨਾਨਕ ਜੀ ਔਰ ਭਾਈ ਬਾਲਾ ਜੀ ਭੈਣ ਨਾਨਕੀ ਨੂੰ ਲੈ ਕੇ ਤਲਵੰਡੀ ਆਣ ਵੜੇ। ਆਪਣੇ ਘਰ ਪਿਤਾ ਕਾਲੂ, ਅੰਮਾ ਬੀਬੀ ਨੂੰ ਗਲੇ ਮਿਲੇ। ਰਾਏ ਬੁਲਾਰ ਨੇ ਸੁਣਿਆ ਵੀ ਨਾਨਕ ਜੀ ਸੁਲਤਾਨਪੁਰੋਂ ਤਲਵੰਡੀ ਆ ਗਿਆ। ਸਦਾਗਰ ਬਾਬੇ ਨਾਨਕ ਜੀ ਨੂੰ ਮਿਲੇ, ਬੜਾ ਪ੍ਰਸੰਨ ਹੋਇਆ। ਆਖਿਆ, ਨਾਨਕ ਜੀ, ਇਹ ਜਿੰਨੇ ਸੁੱਖ ਮੇਰੇ ਘਰ ਵਿੱਚ ਨੇ ਤੇਰੇ ਦਿੱਤੇ ਹੋਏ ਨੇ। ਗੁਰੂ ਨਾਨਕ ਜੀ ਆਪਣੀ ਹੀ ਰੌਂਸ ਰੱਖੇ, ਉਹ ਚਾਲੀ ਕਰਤਾਰ ਨਿਰੰਕਾਰ ਦੀ ਭਗਤੀ ਮੈਂ ਲਿਵ ਲੀਨ ਰਹੇ। ਜਦੋਂ ਵਿਸਾਖ ਦੇ ਦਿਨ ਆਏ, ਫੇਰ ਕੱਛਾਂ ਹੋਣ ਲੱਗੀਆਂ। ਜੈ ਰਾਮ ਪਲਤਾ ਤਲਵੰਡੀ ਆਇਆ ਆਪਣਾ ਅਮਲ ਕਰਨ ਦੇ ਵਾਸਤੇ। ਜਦੋਂ ਕੰਮ ਹੋ ਚੁੱਕਾ, ਕੱਛਾਂ ਕਰ ਲਈਆਂ, ਤਿਆਰ ਹੋਇਆ, ਰਾਏ ਬੁਲਾਰ ਨੂੰ ਖਬਰ ਹੋਈ। ਰਾਏ ਬੁਲਾਰ ਨੇ ਜੈ ਰਾਮ ਨੂੰ ਬਹੁਤ ਤਵਾਜਿਆ, ਬੇਨਤੀ ਕਰਕੇ ਸੱਦ ਕੇ ਪਾਸ ਬਿਠਾਇਆ। ਰਾਏ ਬੁਲਾਰ ਜੈ ਰਾਮ ਉੱਪਰ ਬਹੁਤ ਖੁਸ਼ੀ ਹੋਇਆ। ਆਪਸ ਵਿੱਚ ਬਾਤਚੀਤ ਕਰਕੇ ਪਾਸ ਬਿਠਾਇਆ। ਰਾਏ ਬੁਲਾਰ ਜੈ ਰਾਮ ਨੂੰ ਆਖਿਆ, ਹੇ ਜੈ ਰਾਮ ਜੀ, ਤੁਸਾਂ ਉੱਪਰ ਬਹੁਤ ਮੈਂ ਖੁਸ਼ ਹਾਂ, ਕੁਝ ਖਿਦਮਤ ਆਪ ਫਰਮਾਈਏ। ਰਾਏ ਨੇ ਆਖਿਆ, ਹੇ ਭਾਈ ਜੈ ਰਾਮ, ਤੇਰਾ ਸਹੁਰਾ ਕਾਲੂ ਵੱਡਾ ਦੁਰਬਚਨੀ ਹੈ ਅਤੇ ਨਾਨਕ ਤੇਰਾ ਸਾਲਾ ਪੂਰਨ ਸਾਧ, ਅਸੀਂ ਇਹੋ ਆਖਦੇ ਹਾਂ ਜੋ ਨਾਨਕ ਜੀ ਨੂੰ ਤੁਸੀਂ ਆਪਣੇ ਪਾਸ ਰੱਖੋ, ਇਹ ਸਾਹਿਬ ਲੋਕਾਂ ਨਾਲ ਮਿਲਦਾ ਅਤੇ ਬੰਦਗੀ ਵੀ ਕਰਦਾ, ਕਾਲੂ ਇਹਨੂੰ ਵੇਖ ਕੇ ਖਿੱਝਦਾ। ਸੋ ਮੇਰਾ ਮਨ ਹੈ ਜੋ ਨਾਨਕ ਜੀ ਤੁਹਾਡੇ ਪਾਸ ਰਵੇ, ਕੋਈ ਕਾਰ ਕਰਨੀ ਵੀ ਸਿੱਖ ਜਾਏਗਾ। ਜੈ ਰਾਮ ਆਖਿਆ, ਰਾਏ ਜੀ, ਇਸ ਨਾਲੋਂ ਹੋਰ ਕੀ ਭਲਾ, ਹੁਣੇ ਹੀ ਮੇਰੇ ਨਾਲ ਨਾਨਕ ਜੀ ਚੱਲੇ, ਮੈਂ ਵਿਆਹ ਵੀ ਕਿੱਧਰੇ ਖੱਤਰੀਆਂ ਦੇ ਘਰ ਕਰਵਾ ਦਿਆਂਗਾ। ਰਾਏ ਨੇ ਆਖਿਆ, ਜੈ ਰਾਮ, ਹੁਣ ਤਾਂ ਤੇਰੇ ਨਾਲ ਜਾਂਦਾ ਨਾਨਕ ਚੰਗਾ ਨਹੀਂ ਲੱਗਦਾ, ਦੂਜੇ ਮਹੀਨੇ ਤੁਹਾਡੇ ਪਾਸ ਭੇਜ ਦਿਆਂਗੇ, ਇਹਨੂੰ ਕਿਤੇ ਕਾਰੋਬਾਰ ਦੇ ਵਿੱਚ ਲਾ ਦੇਵੀਂ, ਕਾਰੋਬਾਰ ਦੇ ਵਿੱਚ ਲਾ ਦੀ ਔਰ ਇਹਦੀ ਕਿਤੇ ਕਹਾਣੀ ਵੀ ਚੰਗਾ ਘਰ ਵੇਖ ਕੇ ਉੱਥੇ ਹੀ ਕਰ ਦੇਣੀ। ਤਾਂ ਜੈ ਰਾਮ ਮੁਕਲਾਵਾ ਲੈ ਕੇ ਸੁਲਤਾਨਪੁਰ।